ਸੜਕਾਂ ਜੋ ਵੀ ਸਾਡਾ ਬਣਿਆ ਵਾ ਸੀ, ਉਹ ਵੀ ਸਾਰਾ ਟੁੱਟ ਫੁੱਟ ਗਿਆ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਮੁਰੰਮਤ ਨਾ ਹੋਵੇ, ਜੇ ਇੱਕ ਟੋਆ ਪਿਆ, ਜੇ ਉਹਨੂੰ ਨਾ ਭਰੀਏ, ਉਹਦਾ ਪੈਚ ਵਰਕ ਨਾ ਕਰੀਏ, ਉਹ ਫਿਰ ਖੱਡਾ ਬਣਦਾ ਬਣਦਾ ਅੱਗੇ ਤੱਕ ਸੜਕਾਂ ਤੋੜਦਾ ਜਾਈ ਜਾਂਦਾ ਜੀ। ਸੋ ਜਦੋਂ ਅਸੀਂ ਸਾਡੇ ਕੋਲ ਅਪਰੋਚ ਕੀਤਾ ਲੋਕਾਂ ਨੇ, ਅਸੀਂ ਕਿਹਾ ਵੀ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਦੇਖੋ ਸੜਕਾਂ ਬਣਾ ਤਾਂ ਨਹੀਂ ਸਕਦੇ, ਪਰ ਅਸੀਂ ਇਹਦਾ ਇੱਕ ਵੈਟ ਮਿਕਸ ਮਟੀਰੀਅਲ ਹੈ ਜਿਹੜਾ ਜੰਮ ਜਾਂਦਾ ਹੈ, ਲੰਬੇ ਦੇਰ ਤੱਕ ਉਹ ਜੰਮਿਆ ਰਹਿੰਦਾ ਹੈ, ਜਿਹਦੇ ਉੱਤੇ ਸਿਰਫ ਲੁੱਕ ਏ ਪੈਂਦੀ ਹੈ ਸਿੱਧੀ, ਵੀ ਅਸੀਂ ਉਹਦਾ ਅਰੇਂਜ ਕਰਕੇ ਅਸੀਂ ਜ਼ਰੂਰ ਜਿੰਨਾ ਕੁ ਹੋ ਸਕਿਆ, ਦੇਖੋ ਅਸੀਂ ਇਹ ਤਾਂ ਨਹੀਂ ਕਹਿੰਦੇ ਵੀ ਅਸੀਂ ਸਾਰੀਆਂ ਸੜਕਾਂ ਬਣਾ ਦੂੰਗੇ, ਪਰ ਜਿੰਨਾ ਕੁ ਹੱਲ ਹੋ ਸਕਿਆ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਹੱਲ ਕੱਢਣ ਦੀ। ਸੋ ਅਸੀਂ ਚੰਦੋਂ ਤੋਂ ਸ਼ੁਰੂ ਕੀਤਾ ਸੀ ਜੀ, ਅੱਜ ਪੂਰਾ ਲਗਭਗ ਮਹੀਨਾ ਹੋ ਗਿਆ ਜੀ, ਅਸੀਂ ਲਗਾਤਾਰ ਹਲਕੇ 'ਚ ਲੱਗੇ ਹੋਏ ਹਾਂ। ਸੋ ਸਾਡੇ ਕੋਲ ਪੰਚਾਇਤ ਮੈਂਬਰ ਸਾਹਿਬਾਨ, ਸਾਹਿਬ ਗੁਰਮੀਤ ਸਿੰਘ ਜੀ, ਇਹ ਸਾਰੇ ਗਏ ਸੀ। ਅਸੀਂ ਕਿਹਾ ਵੀ ਥੋੜ੍ਹੀ ਜਿਹੀ ਵੇਟ ਕਰ ਲਿਓ ਵੀ ਪਹਿਲਾਂ, ਕਿਉਂਕਿ ਜਿਹੜੇ ਪਿੰਡਾਂ ਨੂੰ ਹਾਂ ਕਰਤੀ ਵੀ ਅਸੀਂ ਉੱਥੋਂ ਕਰਦੇ ਕਰਦੇ ਤੁਹਾਡੇ ਕੋਲ ਪਹੁੰਚਦੇ। ਪਰ ਦੁੱਖ ਦੀ ਗੱਲ ਆ ਵੀ ਕੁਰਾਲੀ ਦੀ ਜੜ ਦੇ ਵਿੱਚ ਪਿੰਡ ਹੈ ਤੇ ਹਾਲ ਮੈਂ ਕਹਿੰਦਾ ਧੰਨ ਹੈ ਤੁਸੀਂ। ਦੇਖੋ ਅਸੀਂ ਤਾਂ ਹੁਣ ਕਿਤੇ ਖੁਸ਼ੀ ਗਮੀ 'ਚ ਕਿਤੇ ਆਉਂਦੇ ਆ ਤੇ ਤੁਸੀਂ ਤਾਂ ਰੋਜ਼ ਲੰਘਣਾ, ਤੁਸੀਂ ਸਵੇਰੇ ਸ਼ਾਮ ਲੰਘਣਾ, ਤੁਹਾਡੇ ਨਾਲ ਕਿਆ ਹਾਲ ਹੁੰਦਾ ਹੋਊਗਾ ਇਹ ਤੁਸੀਂ ਜਾਣਦੇ ਜਾਂ ਪ੍ਰਮਾਤਮਾ ਜਾਣਦਾ ਵੀ ਰੋਜ਼ ਇਹੋ ਜਿਹੇ ਰਸਤਿਆਂ 'ਚ ਨੂੰ ਗੱਡੀਆਂ ਭੰਨਣੀਆਂ, ਜਦ ਪਾਣੀ ਭਰ ਜਾਂਦਾ ਖੱਡੇ ਦਾ ਨਹੀਂ ਪਤਾ ਲੱਗਦਾ ਵੀ ਫੁੱਟ ਡੂੰਘਾ ਕਿ 2 ਫੁੱਟ ਡੂੰਘਾ। ਸੋ ਮੋਟਰਸਾਈਕਲ ਸਕੂਟਰ ਨਾਲ ਸਾਡੇ ਵੀਰਾਂ ਨੂੰ ਬੜਾ ਔਖਾ ਹੁੰਦਾ। ਸੋ ਅਸੀਂ ਤਾਂ ਲਗਾਤਾਰ ਲੱਗੇ, ਮੈਂ ਚੰਦੋਂ ਤੋਂ ਸ਼ੁਰੂ ਕੀਤਾ ਸੀ, ਚੰਦੋਂ, ਰੁੜਕੀ, ਪਲਹੇੜੀ, ਸਿਆਲਬਾ, ਮੁੱਲਾਂਪੁਰ, ਖਿਜਰਾਬਾਦ ਤੋਂ ਲਵਾਨਗੜ੍ਹ, ਖਿਜਰਾਬਾਦ ਤੋਂ ਥਾਣੇ ਨੂੰ, ਆਪਣੇ ਮੰਦੋਂ, ਬੜੌਦੀ, ਨੱਗਲ, ਮਤਲਬ ਕਿੰਨੇ ਹੀ ਪਿੰਡ ਨੇ ਜੀ, ਘਟੌਰ, ਭਜੌਲੀ ਤੇ ਇਹ ਕਿੰਨੇ ਹੀ ਪਿੰਡ ਨੇ ਜੀ, ਰੜਿਆਲਾ, ਮਤਲਬ ਬਹੁਤ ਪਿੰਡਾਂ ਜਿੱਥੇ ਅਸੀਂ ਲਗਾਤਾਰ, ਮਤਲਬ ਹੋਰ ਕਿੰਨੇ ਪਿੰਡ ਨੇ ਜਿੱਥੇ ਅਸੀਂ ਲੱਗੇ ਹੋਏ ਹਾਂ। ਸੋ ਉਸੀ ਤਹਿਤ ਅਸੀਂ ਅੱਜ ਉਰੇ ਆਏ ਸੀ ਵੀ ਕੁਛ ਨਾ ਕੁਛ ਜਿਹੜਾ ਅਸੀਂ ਆਪਣੇ ਖੱਡੇ ਖੁੱਡੇ ਭਰ ਕੇ ਤੁਹਾਡਾ ਆਉਣਾ ਜਾਣਾ, ਜਿਹੜਾ ਰੋਜ਼ ਬੱਚਿਆਂ ਨੇ ਸਕੂਲ ਜਾਣਾ, ਜੌਬ ਵਾਲਿਆਂ ਨੇ ਜਾਣਾ, ਦੁੱਖ ਦੇ ਸੁੱਖ ਦੇ ਕਿਸੇ ਨੇ ਦਵਾਈ ਬੂਟੀ ਲੈਣੀ, ਵੀ ਥੋੜ੍ਹਾ ਆਉਣਾ ਜਾਣਾ ਸੌਖਾ ਹੋ ਜਾਵੇ। ਸੋ ਅਸੀਂ ਇੱਥੇ ਜਿਹੜਾ ਪਹੁੰਚੇ ਹਾਂ। ਜੇ ਕਿਤੇ ਤੁਸੀਂ ਮੌਕਾ ਦਿੱਤਾ ਤਾਂ ਦੇਖੋ, ਮੈਂ ਆਪਣੇ ਲਈ ਪਰਮਾਤਮਾ ਤੋਂ ਛੁੱਟ ਕਦੇ ਕਿਸੇ ਅੱਗੇ ਹੱਥ ਨਹੀਂ ਅੱਡਿਆ, ਪਰ ਮੈਂ ਇੱਕ ਵਾਅਦਾ ਕਰਦਾ ਵੀ ਜੇ ਮੈਨੂੰ ਕਿਤੇ ਹਲਕੇ ਨੇ ਇੱਕ ਮੌਕਾ ਦਿੱਤਾ, ਮੈਂ ਹਲਕੇ ਦੀ ਸ਼ਕਲ ਬਦਲ ਦੂੰਗਾ। ਭਾਵੇਂ ਮੈਨੂੰ, ਮੈਂ ਆਪਣੇ ਲਈ ਪਰਮਾਤਮਾ ਤੋਂ ਛੁੱਟ ਕਿਸੇ ਤੋਂ ਨਹੀਂ ਮੰਗਦਾ, ਤੁਹਾਡੇ ਲਈ ਭਾਵੇਂ ਮੈਨੂੰ ਪੱਲਾ ਅੱਡ ਕੇ ਕਿਤੋਂ ਮੰਗਣਾ ਪਵੇ, ਉਹ ਵੀ ਲੈ ਕੇ ਆਉਂਗਾ, ਪਰ ਮੈਂ ਹਲਕੇ ਨੂੰ ਸੁਧਾਰ ਦੂੰਗਾ।
ਬੋਲੇ ਸੋ ਨਿਹਾਲ।
ਕਿਉਂਕਿ ਬੜਾ ਕੁਝ ਹੁੰਦਾ ਜਦੋਂ ਨੁਮਾਇੰਦਗੀ ਕੋਈ ਦਿੰਦੇ ਆ, ਉਹਦੇ 'ਚ ਬੜੀ ਪਾਵਰ ਹੁੰਦੀ ਆ, ਬੜਾ ਕੁਝ ਹੁੰਦਾ। ਤੁਸੀਂ ਜੇ ਨਹੀਂ ਵੀ ਉੱਪਰ ਸਰਕਾਰ ਹੈ ਵੀ ਤਾਂ ਵੀ ਡਿਵੈਲਪਮੈਂਟ ਕਰਾਉਣ ਵਾਲੇ ਕਰਾ ਜਾਂਦੇ ਹੁੰਦੇ ਨੇ।
ਰਣਜੀਤ ਸਿੰਘ ਗਿੱਲ ਜੀ ਆਪਣੇ ਪਰਸਨਲ ਉਹਦੇ ਉੱਪਰ ਕੰਮ ਸਾਰਾ ਕਰਵਾ ਰਹੇ ਹੈ ਜੀ। ਇਲਾਕੇ ਦਾ ਆਪਣਾ ਦੇਖ ਰਹੇ ਹੈ ਸਾਰਾ ਤਰੀਕੇ ਦੇ ਨਾਲ, ਉਹਨਾਂ ਨੂੰ ਲੋਕਾਂ 'ਚ ਵਿਚਰ ਰਹੇ ਹੈ ਜੀ ਤੇ ਸਾਰੇ ਤਕਰੀਬਨ ਕੰਮ ਕਰਵਾ ਰਹੇ ਹੈ ਜੀ। ਤੁਹਾਨੂੰ ਪਤਾ ਹੀ ਕੋਈ ਪਿਛਲੇ ਕੁਝ ਟਾਈਮ ਤੋਂ ਬਰਸਾਤਾਂ ਦੇ ਵਿੱਚ ਦੁਨੀਆ ਦੇ ਲੋਕਾਂ ਦਾ ਕੀ ਹਾਲ ਹੋ ਸੀਗਾ, ਪਿੰਡਾਂ ਦੇ ਵਿੱਚ ਸੜਕਾਂ ਟੁੱਟੀਆਂ ਹੋਈਆਂ ਜੀ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਜੀ। ਮੇਨ ਗੱਲ ਤਾਂ ਸਰ ਦੇਖੋ ਸੀ ਮੌਸਮ ਦੇ ਨਾਲ, ਬਰਸਾਤਾਂ ਨਾਲ ਕਿੰਨਾ ਬੁਰਾ ਹਾਲ ਸੀਗਾ ਜੀ ਆਪਣੇ ਇਲਾਕੇ ਦਾ ਉਰੇ ਜੀ। ਇਹ ਤੇ ਜੀ ਮੇਨ ਰਣਜੀਤ ਸਿੰਘ ਗਿੱਲ ਜੀ ਨੇ ਸਾਰਾ ਕੰਮ ਕਰਵਾਇਆ ਜੀ ਉਰੇ। ਲੋਕਾਂ ਨੂੰ ਆਉਣ ਜਾਣ ਵਾਸਤੇ ਥੋੜੀ ਫੈਸਿਲਿਟੀ ਵਧੀਆ ਹੋ ਗਈ ਅੱਗੇ ਨਾਲੋਂ। ਬੱਚਿਆਂ ਨੂੰ ਸਕੂਲ ਜਾਣ ਨੂੰ ਬਹੁਤ ਦਿੱਕਤ ਸੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿੰਨੇ ਪਿੰਡਾਂ 'ਚ ਕੰਮ ਕਰਵਾਇਆ ਜੀ ਉਹਨਾਂ ਨੇ, ਕੋਈ ਇੱਕ ਅੱਧੇ ਪਿੰਡ ਦੀ ਗੱਲ ਤਾਂ ਹੈ ਨਹੀਂ ਇਹ। ਹੱਦ ਤੱਕ ਤੁਹਾਡੇ ਹਿਸਾਬ ਨਾਲ, ਮੇਰੇ ਹਿਸਾਬ ਨਾਲ 25 ਤੋਂ 30 ਪਿੰਡਾਂ 'ਚ ਇਹ ਕੰਮ ਕਰਵਾ ਚੁੱਕੇ ਜੀ ਇਹ ਸਾਰਾ। ਹੁਣ ਇਹ ਵੀ ਗਿੱਲ ਸਾਹਿਬ ਇਸ ਦੇ ਵਿੱਚ ਵਧੀਆ ਕੰਮ ਕਰਾ ਰਹੇ ਆ, ਨਵਾਂ ਉਪਰਾਲਾ ਲੈ ਕੇ ਆ ਰਹੇ ਚੀਜ਼ਾਂ ਦੇ ਵਿੱਚ, ਤੇ ਸਾਨੂੰ ਵੀ ਲੋਕਾਂ ਨੂੰ ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈਗਾ।
ਲੋਕ ਯਾਦ ਰੱਖਣਗੇ ਉਹਨੇ ਟਾਈਮ ਉੱਤੇ ਆ ਜੀ।
ਬਿਲਕੁਲ ਯਾਦ ਰੱਖਣਗੇ ਸਰ ਜੀ, ਜਿਹੜੇ ਟੋਏ ਏਡੇ ਏਡੇ ਵੱਡੇ ਭਰਾ ਤੇ ਉਹਨਾਂ ਨੇ ਜੀ ਸੜਕਾਂ ਬਣਵਾਤੀਆਂ, ਯਾਦ ਰੱਖਣਗੇ ਸਰ ਬਿਲਕੁਲ ਸਰ ਜੀ ਇਹ।